ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜਾ ਨਰ ਸੁਲਤਾਨ ਦਾ ਛੇਵਾਂ ਹਿੱਸਾ। ਜਿਸ ਵੇਲੇ ਮਾਨ ਸਿੰਘ ਆਪਣੇ ਯਾਰ ਕੋਲੇ ਬੈਠਾ ਗੱਲਾਂ ਕਰ ਰਿਹਾ, ਇੱਕ ਬਾਜ਼ੀਗਰ ਆਇਆ, ਉਹਦੇ ਕੋਲੇ ਬਾਜ ਸੀ ਤੇ ਉਹਨੇ ਬਾਜ ਦੇ ਜਦੋਂ ਗੁਣ ਦੱਸੇ ਇਹਨਾਂ ਨੂੰ, ਤੇ ਮਾਨ ਸਿੰਘ ਨੇ ਉਹ ਬਾਜ ਖਰੀਦ ਲਿਆ। ਤੇ ਖਰੀਦ ਕੇ ਬਾਜ ਜਿਸ ਵੇਲੇ ਉੱਥੋਂ ਚੱਲਿਆ, ਆਓ ਅੱਗੇ ਸੁਣੀਏ। ਬਾਜ਼ੀਗਰ ਫਿਰ ਆਖਦਾ, ਕੀ ਦੱਸਾਂ ਗੁਣ ਫੋਲ, ਬਾਜ ਬੜਾ ਏ ਕੀਮਤੀ, ਕਿਤੋਂ ਨਾ ਮਿਲਦਾ ਮੋਲ। ਹੱਥ ਜੋੜੇ ਆਖਦਾ, ਕੀ ਲੋੜ ਝੂਠ ਬੋਲਣੇ ਦੀ, ਵਣ ਵਿੱਚ ਇੱਕ ਦਿਨ ਲੱਕੜਾਂ ਨੂੰ ਗਿਆ ਸੀ। ਰੱਬ ਦੇ ਸਬੱਬ ਨਾਲ ਦੇਖਿਆ ਮੈਂ ਜਾਇ ਕੇ ਤੇ, ਆਲ੍ਹਣੇ ਚੋਂ ਡਿੱਗਿਆ ਨਦਾਨ ਬੱਚਾ ਪਿਆ ਸੀ। ਮੁਰਗੀ ਦੇ ਹੇਠਾਂ ਆ ਕੇ ਰੱਖਿਆ ਲਿਆ ਕੇ ਮੈਂ, ਬੱਚਿਆਂ ਦੇ ਨਾਲ ਇਹਨੂੰ ਪਾਲ ਉਹਨੇ ਲਿਆ ਸੀ। ਹੋ ਫੇਰ ਇੱਕ ਹੁਨਰ ਸਿਖਾਇਆ ਮੈਂ ਕਿਸ਼ੋਰ ਚੰਦਾ, ਹੋਂਵਦਾ ਨਾ ਗੁਣ ਇਹਨੂੰ ਰੱਖਣਾ ਮੈਂ ਕਿਹਾ ਸੀ। ਹੋ ਕਰਕੇ ਇਸ਼ਾਰਾ ਚੀਜ਼ ਆਖੀਏ ਲਿਆਉਣ ਵਾਲੀ, ਬਈ ਕਰਕੇ ਇਸ਼ਾਰਾ ਚੀਜ਼ ਆਖੀਏ ਲਿਆਉਣ ਵਾਲੀ, ਘੜੀ ਨਾ ਗੁਜ਼ਾਰੇ ਚੀਜ਼ ਲਿਆਣ ਕੇ ਦਿਖਾ ਦੇਵੇ। ਸੈਨਤਾਂ ਨੂੰ ਸਮਝੇ ਸਮਾਨ ਵਾਂਗ ਆਦਮੀ ਦੇ, ਚਾਰ ਘੜੀ ਦੁਖੀਏ ਦਾ ਚਿੱਤ ਪਰਚਾ ਦੇਵੇ। ਨਹੀਂ ਐਤਬਾਰ ਹੁਣੇ ਵੇਖ ਲੋ ਤਜਰਬੇ ਨੂੰ, ਹੱਥ ਉੱਤੇ ਸਰ੍ਹੋਂ ਤੁਹਾਡੇ ਸਾਹਮਣੇ ਜਮਾ ਦੇਵੇ। ਇਸ ਲਈ ਚੱਕੀ ਫਿਰਾਂ ਇਸ ਨੂੰ ਕਿਸ਼ੋਰ ਚੰਦਾ, ਨੌਕਰਾਂ ਸਮਾਨ ਸਿਰ ਹੁਕਮ ਬਜਾ ਦੇਵੇ। ਚਾਰ ਘੜੀ ਅਜਮਾਇਸ਼ ਕਰ ਲਿਆ ਅਖੀਰੀ ਮੋਲ, ਬਾਜ਼ੀਗਰ ਨੂੰ ਤੋਰਤਾ ਹਾਲ ਅਗਾਂਹਾਂ ਖੋਲ। ਦਿਲੋਂ ਮਾਨ ਸਿੰਘ ਖੁਸ਼ੀਆਂ ਮਨਾਵੇ ਜੀ, ਅਗਲੀ ਸਵੇਰ ਉੱਥੋਂ ਉੱਠ ਜਾਵੇ ਜੀ। ਪੈਰ ਪੈਰ ਜਾਵੇ ਰਾਮ ਨੂੰ ਧਿਆਵਦਾ, ਦਿਲੋਂ ਮਹਾਰਾਜ ਦੇ ਗੁਣਾਂ ਨੂੰ ਗਾਵਦਾ। ਉਹ ਦਿਲੋਂ ਮਹਾਰਾਜ ਦੇ ਗੁਣਾਂ ਨੂੰ ਗਾਵਦਾ। ਆਖੇ ਪੂਰੀ ਕੀਤੀ ਮਾਲਕਾ ਮੁਰਾਦ ਨੂੰ, ਜੇਲ੍ਹ ਚੋਂ ਲਿਆਵਾਂ ਛੱਡ ਉਸਤਾਦ ਨੂੰ, ਵੀ ਜੇਲ੍ਹ ਚੋਂ ਲਿਆਵਾਂ ਕੱਢ ਉਸਤਾਦ ਨੂੰ। ਦੁੱਖੜਾ ਗੁਰੂ ਦਾ ਝੱਲਿਆ ਨਾ ਜਾਵਦਾ, ਦਿਲੋਂ ਮਹਾਰਾਜ ਦੇ ਗੁਣਾਂ ਨੂੰ ਗਾਵਦਾ।
ਹੋਰ ਮੈਨੂੰ ਲੋੜ ਨਾ ਕਿਸੇ ਵੀ ਗੱਲ ਦੀ, ਮਾਈ ਦੁਖਿਆਰੀ ਪਿੱਛੇ ਦੁੱਖ ਝੱਲਦੀ। ਤੂੰ ਹੀ ਬੇੜਾ ਪਾਰ ਦੁਖੀਆਂ ਦਾ ਲਾਂਵਦਾ, ਦਿਲੋਂ ਮਹਾਰਾਜ ਦੇ ਗੁਣਾਂ ਨੂੰ ਗਾਵੰਦਾ। ਹੋ ਜਾਵਾਂ ਦੀਨਾਗੜ੍ਹ ਨੂੰ ਕਮਰ ਕੱਸ ਲੈ, ਜੱਸ ਅਵਜੱਸ ਮਾਲਕ ਦੇ ਵੱਸ ਲੈ। ਉਹਦੇ ਬਿਨਾਂ ਕਿਹੜਾ ਕਾਰਜ ਬਣਾਵੰਦਾ, ਦਿਲੋਂ ਮਹਾਰਾਜ ਦੇ ਗੁਣਾਂ ਨੂੰ ਗਾਵੰਦਾ। ਮੁੜ ਉਸੇ ਪਹੁੰਚਿਆ ਸ਼ਹਿਰ ਜਾ ਕੇ, ਲਾਵੇ ਡੇਰਾ ਥੋੜ੍ਹੇ ਜਿਹੇ ਫਰਕ ਆਏ ਕੇ। ਸ਼ਾਹੀ ਬਾਗ ਜਿੱਥੋਂ ਪਿਆ ਦਿਸ ਆਵੰਦਾ, ਦਿਲੋਂ ਮਹਾਰਾਜ ਦੇ ਗੁਣਾਂ ਨੂੰ ਗਾਵੰਦਾ। ਹੋ ਆਉਣ ਦਾ ਵਕਤ ਹੋ ਗਿਆ ਜਾਂ ਨਾਰ ਦਾ, ਬਈ ਆਉਣ ਦਾ ਵਕਤ ਹੋ ਗਿਆ ਜਾਂ ਨਾਰ ਦਾ। ਵਾਰ-ਵਾਰ ਬਾਗ ਨੂੰ ਨਜ਼ਰ ਮਾਰਦਾ, ਬਾਜ ਦੀਆਂ ਟੋਪੀਆਂ ਕਿਸ਼ੋਰ ਲਾਂਵਦਾ। ਦਿਲੋਂ ਮਹਾਰਾਜ ਦੇ ਗੁਣਾਂ ਨੂੰ ਗਾਵੰਦਾ, ਦਿਲੋਂ ਮਹਾਰਾਜ ਦੇ ਗੁਣਾਂ ਨੂੰ ਗਾਵੰਦਾ। ਹੋ ਆਉਣ ਦਾ ਵਕਤ ਹੋ ਗਿਆ ਜਾਂ ਨਾਰ ਦਾ, ਵਾਰ-ਵਾਰ ਬਾਗ ਨੂੰ ਨਜ਼ਰ ਮਾਰਦਾ। ਹੋ ਬਾਜ ਦੀਆਂ ਟੋਪੀਆਂ ਕਿਸ਼ੋਰ ਲਾਂਵਦਾ, ਦਿਲੋਂ ਮਹਾਰਾਜ ਦੇ ਗੁਣਾਂ ਨੂੰ ਗਾਵੰਦਾ। ਉਹ ਦਿਲੋਂ ਮਹਾਰਾਜ ਦੇ ਗੁਣਾਂ ਨੂੰ ਗਾਵੰਦਾ।